ਹਾਂਜੀ, ਪਹਿਲਾਂ ਤਾਂ ਸਾਡੇ ਇੱਥੇ ਫਾਰਮ ਤੇ ਸਾਰਿਆਂ ਦਾ ਸਵਾਗਤ ਹੈ ਜੀ, ਤੇ ਮਨੂ ਭਾਜੀ ਬਹੁਤ ਬਹੁਤ thank you ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਆਉਣ ਲਈ, ਸਾਡੇ ਫਾਰਮ ਤੇ ਆਉਣ ਲਈ ਬਹੁਤ ਬਹੁਤ thank you ਤੁਹਾਡਾ।
Thank you ਬਾਈ ਜੀ, thank you, thank you. ਸ਼ੁਕਰੀਆ ਜੀ, ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਤੇ ਇੱਕ ਨਾ ਭਾਜੀ, ਕਹਿੰਦੇ ਹੁੰਦੇ ਆ ਸਿਆਣੇ ਕਿ ਜਦੋਂ ਨਾ ਕੋਈ ਨਵਾਂ ਡਰਾਈਵਰ ਪੁਰਾਣੇ ਡਰਾਈਵਰ ਦੇ ਸਾਹਮਣੇ ਗੱਡੀ ਚਲਾਉਣ ਲੱਗੇ ਤਾਂ ਉਹਦੇ ਹੱਥ ਕੰਬਦੇ ਹੁੰਦੇ ਆ। ਅੱਜ ਵਾਕਿਆ ਹੀ ਮੈਨੂੰ ਫੀਲ ਹੋਇਆ ਕਿ
ਨਹੀਂ ਨਹੀਂ, ਭਾਵੇਂ ਐਕਸੀਡੈਂਟ ਹੋ ਜਾਏ, ਹੱਥ ਨਹੀਂ ਕੰਬਣੇ ਚਾਹੀਦੇ।
ਨਹੀਂ, ਇਹ ਕੰਬਦੇ ਆ ਜੀ। ਅੱਜ ਮੈਨੂੰ ਖੁਦ ਇਹ ਫੀਲ ਹੋਇਆ ਕਿ ਜਦੋਂ ਤੁਹਾਡੇ ਮਾਈਕ ਲਾ ਰਿਹਾ ਸੀ, ਮੇਰਾ ਖੁਦ ਦਾ ਹੱਥ ਕੰਬ ਰਿਹਾ ਸੀ ਕਿ ਮੈਂ ਅੱਜ ਮਨੂ ਭਾਈ ਦੀ ਇੰਟਰਵਿਊ ਕਰਨ ਲੱਗਾ।
ਨਹੀਂ ਨਹੀਂ, ਕੋਈ ਨਹੀਂ, ਟੈਨਸ਼ਨ ਹੀ ਨਹੀਂ ਲੈਣੀ ਤੁਸੀਂ, ਕੋਈ ਬੋਝ ਨਹੀਂ ਮੰਨਣਾ
ਬਿਲਕੁਲ। ਤੇ ਭਾਜੀ ਇੱਕ ਚਲੋ ਆਪਾਂ ਘੋੜਿਆਂ ਦੀ ਵੀਡੀਓ ਕਿਤੇ ਫਾਰਮ ਤੇ ਆ ਕੇ ਬਣਾਵਾਂਗੇ, ਹੈਨਾ, ਤੇ ਉਹ ਤੁਸੀਂ ਸਾਨੂੰ ਜ਼ਰੂਰ ਮੌਕਾ ਦਿਓ।
ਜੀ।
ਤੇ ਅੱਜ ਸਿਰਫ ਇੱਕ ਪੁੱਛਣਾ ਕਿ ਜਦੋਂ ਮੈਂ ਖੁਦ ਆਪਣੇ ਲਈ ਵੀ ਪੁੱਛ ਲਿਆ ਤੇ ਤੁਸੀਂ ਰਾਈਡਿੰਗ ਬਹੁਤ ਕੀਤੀ ਆ, long riding specially, long riding ਵਿੱਚ ਕੀ ਕੀ ਪ੍ਰੋਬਲਮਸ ਆਉਂਦੀਆਂ ਤੇ ਜਾਂ ਜਿਹੜੇ ਬੰਦੇ ਨੇ ਨਵੇਂ ਨੇ ਰਾਈਡਿੰਗ ਕਰਨੀ ਆ ਉਹਨੂੰ ਕਿੱਦਾਂ ਸਟਾਰਟਿੰਗ ਕਰਨੀ ਚਾਹੀਦੀ?
ਪਹਿਲਾਂ ਤਾਂ ਜੀ ਪ੍ਰੋਪਰ ਕਿਤੋਂ ਰਾਈਡਿੰਗ ਸਿੱਖ ਲਵੇ।
ਠੀਕ ਹੈ ਜੀ।
ਜਦੋਂ ਰਾਈਡਿੰਗ ਸਿੱਖ ਗਿਆ ਤੇ ਪ੍ਰੋਬਲਮਾਂ ਕੋਈ ਬਹੁਤੀਆਂ ਵੀ ਨਹੀਂ ਹੈਗੀਆਂ ਤੇ ਪਰ ਕੋਈ ਘੱਟ ਵੀ ਨਹੀਂ ਹੈਗੀਆਂ।
ਹਾਂਜੀ।
ਪਹਿਲੀ ਗੱਲ ਤਾਂ ਤੁਹਾਡਾ ਸਰੀਰ ਜਵਾਬ ਦੇ ਜੂਗਾ ਜਦੋਂ ਤੁਸੀਂ ਲੌਂਗ ਰਾਈਡ 'ਚ 10 ਘੰਟੇ ਘੋੜੇ ਦੀ ਪਿੱਠ 'ਤੇ ਬੈਠੋਗੇ।
ਹਾਂਜੀ।
ਅਤੇ ਜਦੋਂ ਤੁਸੀਂ ਜੇ ਤੁਸੀਂ ਮਾੜਾ ਘੋੜਾ ਲੈ ਕੇ ਚਲੇ ਗਏ, ਉਹ ਵੀ ਜਵਾਬ ਦੇ ਜੂਗਾ।
ਬਿਲਕੁਲ।
ਪ੍ਰੈਕਟਿਸ ਵੀ ਹੋਣੀ ਚਾਹੀਦੀ ਹੈ ਅਤੇ ਘੋੜੇ ਦੀ ਖਾਦ ਖੁਰਾਕ ਵੀ ਚੰਗੀ ਹੋਣੀ ਚਾਹੀਦੀ ਹੈ।
ਹੂੰ ਹੂੰ
ਅਤੇ ਰਸਤੇ ਦੇ ਵਿੱਚ ਘੋੜੇ ਨੂੰ ਤੁਹਾਡੇ ਨੂੰ ਆਦਤ ਹੋਣੀ ਚਾਹੀਦੀ ਹੈ ਵੀ ਜਿੱਥੇ ਉਹਨੂੰ ਪਾਣੀ ਔਫਰ ਕੀਤਾ ਜਾਵੇ, ਪਾਣੀ ਪੀਂਦਾ ਹੋਵੇ ਘੋੜਾ, ਅਤੇ ਜੇ ਕਿਤੇ ਘਾਹ ਮਿਲੇ ਘਾਹ ਵੀ ਖਾਂਦਾ ਹੋਵੇ।
ਹੂੰ ਹੂੰ
ਕਈ ਘੋੜੇ ਜਿਹੜੇ ਸਿੱਧਾ ਹੀ ਤੁਸੀਂ ਲੌਂਗ ਰਾਈਡ 'ਤੇ ਲੈ ਜਾਓਗੇ, ਹੋ ਸਕਦਾ ਉਹ ਸਾਰੇ ਰਾਹ ਪਾਣੀ ਨਾ ਪੀਵੇ, ਕਿਉਂਕਿ ਉਹਨੂੰ ਆਈਡੀਆ ਨਹੀਂ ਹੋਊਗਾ ਵੀ ਇਹ ਸਵਾਰੀ ਕਿੰਨੀ ਲੰਬੀ ਹੋ ਸਕਦੀ ਹੈ, ਕਿਉਂਕਿ ਉਹ ਘਰੇ ਜ਼ਿਆਦਾ 10-20 ਮਿੰਟ ਦੀ ਰਾਈਡ ਕਰਦਾ ਹੁੰਦਾ।
ਹੂੰ ਹੂੰ
ਅਤੇ ਬਹੁਤੇ ਘੋੜੇ ਜਦੋਂ ਲੰਬੀ ਸਵਾਰੀ ਤੁਸੀਂ ਲੈ ਜਾਂਦੇ ਹੋ, ਸਪੈਸ਼ਲੀ ਜੇ ਨਰ ਘੋੜੇ ਨੇ, ਜਿੰਨੀ ਦੇਰ ਕਾਠੀ ਨਹੀਂ ਖੁੱਲ੍ਹਦੀ ਉਹ ਪਿਸ਼ਾਬ ਨਹੀਂ ਕਰਦੇ, ਅਤੇ ਜਦੋਂ ਪਿਸ਼ਾਬ ਰੁਕ ਜਾਂਦਾ ਕਈ ਵਾਰ ਉਹਨਾਂ ਨੂੰ ਬੰਨ ਦੀ ਸ਼ਿਕਾਇਤ ਵੀ ਹੋ ਜਾਂਦੀ ਹੈ।
ਹੂੰ ਹੂੰ
ਸੋ ਲੌਂਗ ਰਾਈਡ ਦਾ ਪੰਗਾ ਹੌਲੀ ਹੌਲੀ ਲੈਣਾ ਚਾਹੀਦਾ, ਆਪਣਾ ਵੀ ਸਰੀਰ ਤਪਾ ਲੈਣਾ ਚਾਹੀਦਾ ਅਤੇ ਆਪਣੇ ਘੋੜੇ ਦਾ ਵੀ ਤਪਾ ਲੈਣਾ ਚਾਹੀਦਾ।
ਹੂੰ। ਕਿੰਨੀ ਕੁ ਦੇਰ ਪਹਿਲਾਂ ਇਹਦੀ ਪ੍ਰੈਕਟਿਸ ਸਟਾਰਟ ਕਰ ਦੇਣੀ ਚਾਹੀਦੀ ਹੈ?
10-20 ਮਿੰਟ ਤੋਂ ਜੀ ਘੰਟੇ 2 ਘੰਟੇ 'ਤੇ ਲੈ ਜਾਓ, ਹੌਲੀ ਹੌਲੀ ਵਧਾ ਲਓ।
ਨਹੀਂ, ਮਤਲਬ ਇੱਕ ਮਹੀਨਾ ਪਹਿਲਾਂ ਸਟਾਰਟ ਕਰੇ, 2 ਮਹੀਨਾ ਜਾਂ
ਨਹੀਂ, ਦੇਖੋ ਜੀ, ਜਿਹੜੀ ਸਵਾਰੀ ਹੈ ਇਹਦਾ ਕੋਈ ਪ੍ਰੈਕਟਿਸ ਦਾ ਕੋਈ ਇਹਦਾ ਕੋਈ ਹੈ ਨਹੀਂ, ਇਹਦਾ ਰੋਜ਼ ਦਾ ਹੀ ਕੰਮ ਹੈ, ਰੋਜ਼ ਹੀ ਚੜ੍ਹੀ ਜਾਓ ਬਸ।
ਸਹੀ ਹੈ, ਮਤਲਬ ਡੇਲੀ ਬੇਸ ਤੇ ਆਪਣੀ ਲਾਈਫ ਸਟਾਈਲ ਹੀ ਇਹੀ ਬਣਾ ਲਾਈਫ।
ਹਾਂ, ਕੋਈ ਇਹ ਹਾਂ, ਜਿਹਨੂੰ ਰੋਜ਼ ਜਿਹੜਾ ਬੰਦਾ ਸਵਾਰੀ ਨਹੀਂ ਕਰਦਾ, ਉਹ ਲੌਂਗ ਰਾਈਡ 'ਚ ਨਾ ਤਾਂ ਇੰਜੋਏ ਕਰਦਾ, ਨਾ ਉਹ ਲੌਂਗ ਰਾਈਡ ਕਰ ਸਕਦਾ, ਕਿਉਂਕਿ ਉਹ ਬੋਰ ਹੋ ਜਾਊਗਾ।
ਹੂੰ ਹੂੰ ਹੂੰ
ਜਿਹੜਾ ਬੰਦਾ, ਮੈਂ ਤਾਂ ਇਹ ਗੱਲ ਮੰਨਦਾ ਵੀ ਬੋਤਲ ਉਹੀ ਪੀਊ ਜਿਹੜਾ ਫਿਰ ਪਹਿਲਾਂ ਪੈਗ ਪੈਗ ਲਾਊਗਾ, ਅਤੇ ਜਿਹੜਾ ਬੰਦਾ ਹੁਣ ਪਹਿਲਾਂ ਹੀ ਬੋਤਲ ਪੀ ਲੂਗਾ, ਮਰੂਗਾ ਹੀ ਨਾ ਉਹ।
ਹਾਂਜੀ, ਠੀਕ ਹੈ, ਬਿਲਕੁਲ, ਉਹਨੂੰ ਪੈਗ ਨਾਲ ਵੀ ਨਫ਼ਰਤ ਹੋ ਜਾਣੀ।
ਅਤੇ ਜੇ ਤੁਹਾਨੂੰ ਸਵਾਰੀ ਦਾ ਸ਼ੌਕ ਹੀ ਨਹੀਂ, ਤੁਸੀਂ ਕਿਸੇ ਨੂੰ ਦੇਖ ਕੇ ਹੀ ਲੌਂਗ ਰਾਈਡ ਕਰਨੀ ਹੈ ਤਾਂ ਜਮਾਂ ਨਾ ਕਰੋ।
ਹੂੰ ਸਹੀ ਗੱਲ ਹੈ।
ਜਿਹੜੇ ਬੰਦੇ ਨੂੰ ਘੋੜੇ ਦੀ ਪਿੱਠ 'ਤੇ ਬਹਿ ਕੇ ਸਵਾਦ ਆਉਂਦਾ, ਜਿਹੜੇ ਬੰਦੇ ਨੂੰ ਆਲਾ ਦੁਆਲਾ ਘੋੜੇ ਤੇ ਬੈਠ ਕੇ ਹਰੇ ਬਾਈ ਦੇਖ ਕੇ, ਪਾਣੀ ਚੱਲਦਾ ਦੇਖ ਕੇ, ਨਹਿਰਾਂ ਦਾ, ਪੰਛੀ ਉੱਡਦੇ ਦੇਖ ਕੇ ਸਵਾਦ ਆਉਂਦਾ, ਉਹੀ ਲੌਂਗ ਰਾਈਡ ਦਾ ਪੰਗਾ ਲਵੇ। ਕਿਸੇ ਨੂੰ ਦਿਖਾਉਣ ਵਾਸਤੇ ਇਹ ਜਮ੍ਹਾਂ ਨਾ ਕਰੇ, ਉਹ ਬੰਦਾ ਆਪ ਵੀ ਸੱਟ ਖਾਊ, ਘੋੜਾ ਵੀ ਮਾਰੂ।
ਸਹੀ ਹੈ।
ਇਹ ਹੈਗੀ ਇੰਜੋਏ ਕਰਨ ਦੀ ਚੀਜ਼, ਇਹ ਕੋਈ ਪਾਡੀ ਮਾਰਨ ਦੀ ਚੀਜ਼ ਨਹੀਂ ਵੀ ਅਸੀਂ ਇੰਨੇ ਕਿਲੋਮੀਟਰ ਕਰਦੇ ਹਾਂ ਤੇ ਨਾ ਤੁਹਾਨੂੰ ਕਿਸੇ ਨੇ ਇਨਾਮ ਦੇਣਾ। ਸੋ ਇਹ ਤਾਂ ਆਪਣਾ ਸਵਾਦ ਹੈ। ਜੇ ਤੁਹਾਨੂੰ ਘੋੜੇ ਨਾਲ ਤੇ ਆਲਾ ਦੁਆਲਾ ਤੁਹਾਨੂੰ ਆਪਣੇ ਵਾਤਾਵਰਨ ਨਾਲ ਪਿਆਰ ਹੈ, ਤੁਸੀਂ ਘੋੜੇ ਤੇ ਬਹਿ ਕੇ ਉਹ ਥਾਵਾਂ ਤੇ ਜਾ ਸਕਦੇ ਹੋ ਜਿਹਦੇ ਤੇ ਤੁਸੀਂ ਉਸ ਕਿਸੇ ਵੀ ਕਾਰ 'ਚ ਨਹੀਂ ਜਾ ਸਕਦੇ, ਕਿਸੇ ਵੀ ਤੁਸੀਂ ਮੋਟਰਸਾਈਕਲ ਤੇ ਨਹੀਂ ਜਾ ਸਕਦੇ।
ਬਿਲਕੁਲ। ਮਤਲਬ ਕਹਿ ਸਕਦੇ ਜਿਹੜੀ ਆਫ ਰੋਡਿੰਗ ਥਾਰ ਨਾਲੋਂ ਵੀ ਵਧੀਆ ਘੋੜਾ ਕਰਾ ਦਿੰਦਾ ਆਫ ਰੋਡਿੰਗ।
ਅਸਲੀ ਵਹੀਕਲ ਘੋੜਾ ਹੈ। ਹਾਂ, ਥਾਰ ਦੇ ਵਿੱਚ ਤਾਂ ਤੁਸੀਂ ਸ਼ੋਰ ਵੀ ਕਰੋਗੇ, ਡੈਕ ਲਾ ਲਓਗੇ, ਹੋਰ ਗੱਲਾਂ ਕਰੋਗੇ। ਘੋੜੇ ਦੇ ਉੱਤੇ ਤਾਂ ਫਿਰ ਫੋਨ ਬੰਦ ਕਰ ਲਓ ਤੇ ਆਲਾ ਦੁਆਲਾ ਦੇਖੋ ਦੁਨੀਆਦਾਰੀ ਕੀ ਕਹਿੰਦੀ ਹੈ।
ਬਿਲਕੁਲ।
ਇੱਕ ਨਾ ਵੀਰਾ ਜੀ, ਤੁਸੀਂ ਗੱਡੀਆਂ ਦਾ ਘੋੜੇ ਦਾ ਮੇਲ ਨਾ ਕਰੋ।
ਬਿਲਕੁਲ।
ਹਾਂ,
ਗੱਡੀਆਂ ਦਾ ਕੋਈ ਵੀ ਚਲਾ
ਉਹ ਤਾਂ
ਜਿਹੜੀ
ਸਕਦਾ, ਘੋੜੇ ਨਹੀਂ ਕੋਈ ਚਲਾ ਸਕਦਾ।
ਘੋੜੇ ਨਹੀਂ ਸਕਦਾ।
ਗੱਡੀ ਹੈ ਜੀ, ਜਿਹਨੂੰ ਸਪੀਡ ਦਾ ਸ਼ੌਕ ਹੈ ਉਹ ਗੱਡੀ ਚਲਾਵੇ, ਮੋਟਰਸਾਈਕਲ ਲੈ ਲੇ। ਜਿਹਨੂੰ ਘੋੜੇ ਨਾਲ ਪਿਆਰ ਹੈ ਤੇ ਕੁਦਰਤ ਨਾਲ ਪਿਆਰ ਹੈ, ਉਹ ਘੋੜੇ ਤੇ ਬਹਿ ਕੇ ਦੁਨੀਆ ਦੇਖੇ।
ਗੱਡੀਆਂ ਭੁੱਲ ਜਾਂਦਾ ਬੰਦਾ ਜੀ।
ਘੋੜਿਆਂ ਤੇ ਰਾਜੇ ਮਹਾਰਾਜੇ ਤੇ ਫੌਜਾਂ ਹੀ ਬਹਿੰਦੀਆਂ ਰਹੀਆਂ। ਆਪਾਂ ਨੂੰ ਤਾਂ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਵੀ ਅਸੀਂ ਅੱਜ ਘੋੜਿਆਂ ਤੇ ਬਹਿ ਕੇ ਉਹਨਾਂ ਰਾਹਾਂ ਤੇ ਜਾ ਰਹੇ ਹਾਂ ਜਿਹਦੇ ਤੇ ਸਾਡੇ ਲੋਕਾਂ ਨੇ ਇੱਥੋਂ ਮੁਗਲ ਭਜਾਏ ਆ ਕੁੱਟ-ਕੁੱਟ।
ਬਿਲਕੁਲ ਜੀ, ਬਿਲਕੁਲ।
ਇੱਕ ਹੋਰ ਤੁਸੀਂ ਇਹ ਨੋਟ ਕਰੋ, ਗੱਡੀ ਭਾਵੇਂ 1 ਕਰੋੜ ਦੀ ਘਰ ਮੇਰੇ ਖੜੀ ਆ,
ਬਿਲਕੁਲ।
ਜੀ।
ਕੋਈ ਦੇਖਣ ਨਹੀਂ ਆਉਂਦਾ।
ਕੋਈ ਨਹੀਂ ਜੀ।
ਗੱਡੀ ਨਾਲ ਕੋਈ ਬਾਕ ਵੀ ਨਹੀਂ ਪੈਂਦੀ,
ਜੀ।
ਆਹ 10 ਭਰਾ ਆਪਾਂ ਘੋੜਿਆਂ ਕਰਕੇ ਬੈਠੇ ਉਰੇ
ਕੋਈ ਨਹੀਂ ਜਾਣਦਾ ਹਨਾ।
ਬਿਲਕੁਲ ਜੀ, ਬਿਲਕੁਲ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ, ਸਿਆਣੇ ਕਹਿੰਦੇ ਆ
ਤੇ ਘੋੜਿਆਂ ਕਰਕੇ ਹੀ ਸਾਰੇ ਚੰਗੇ ਮਿੱਤਰ ਮਿਲਦੇ
ਜੀ।
ਵੀ ਘੋੜੇ ਤੇ ਚੜ੍ਹਨਾ, ਘੋੜੇ ਤੇ ਚੜ੍ਹਨਾ ਤੇ ਸੋਨੇ ਦਾ ਘੜਨਾ ਇਹ ਆਮ ਬੰਦੇ ਦਾ ਕੰਮ ਨਹੀਂ
ਆ, ਤਾਂ ਹੀ ਬਾਗੀ ਵੱਧਦੀ।
ਨਹੀਂ ਵੱਸਦਾ ਰੋਗ ਨਹੀਂ ਜੀ, ਵੱਸਦਾ
ਬਿਲਕੁਲ ਜੀ,
ਹੈ ਨੀ।
ਰੋਗ ਨਹੀਂ।
ਸਹੀ ਹੈ ਜੀ, ਬਿਲਕੁਲ ਬਿਲਕੁਲ।
ਇਸ ਕਰਕੇ ਆਪਾਂ ਕੰਪੈਰੀਜ਼ਨ,
ਹੁਣ ਕਈ ਬੰਦੇ ਇਹ ਪੁੱਛਦੇ ਆ ਵੀ ਤੁਹਾਨੂੰ ਘੋੜੇ ਤੇ ਚੜ੍ਹ ਕੇ ਕੀ ਮਿਲਦਾ, ਉਹਨੂੰ ਕੀ ਜਵਾਬ ਦੇ ਸਕਦੇ ਹੋ?
ਹਾਂ,
ਉਹਦਾ ਇੱਕ ਇੰਟਰਨਲੀ ਫੀਲਿੰਗ ਹੈ ਆਪਣੀ।
ਉਹ ਉਹਦਾ ਸਵਾਲ ਹੀ ਗਲਤ ਹੈ।
ਆਹ ਸਵਾਲ ਗਲਤ ਆ।
ਉਹਨੂੰ ਤਾਂ ਇਹ ਪੁੱਛੇ ਵੀ ਤੂੰ ਤੇਰੇ ਵੱਸ ਦਾ ਰੋਗ ਨਹੀਂ,
ਉਹਦਾ ਫੀਲਿੰਗ ਹੈ।
ਹਾਂ, ਸਹੀ ਗੱਲ,
ਬਸ ਸਿੱਧੀ ਗੱਲ ਹੈ। ਜੇ ਉਹਦਾ ਸਵਾਲ ਹੀ ਗਲਤ ਹੈ ਨਾ ਇਹ।
ਬਿਲਕੁਲ ਬਿਲਕੁਲ। ਜਿਹੜੀ ਇਹ ਫੀਲਿੰਗ ਹੈ ਨਾ ਜੀ, ਇਹ ਘੋੜੇ ਤੇ ਚੜ੍ਹਨ ਵਾਲਾ ਹੀ ਇੱਕ ਸਮਝ ਸਕਦਾ ਆ, ਜਿਹੜਾ ਕਦੇ ਨਹੀਂ ਚੜ੍ਹਿਆ ਉਹਨੂੰ ਇਹ
ਹੂੰ ਹੂੰ
ਇੱਕ ਤੁਸੀਂ ਉਹ ਹੋਰ ਦੇਖਿਆ ਹੋਊਗਾ, ਆਪਾਂ ਫੁੱਟਬਾਲ ਵੀ ਖੇਡਦੇ, ਕਬੱਡੀ ਵੀ ਖੇਡਦੇ ਆ ਜਾਂ ਕ੍ਰਿਕਟ ਖੇਡਦੇ ਆ, ਜਿਹੜਾ ਵਿਚਾਰਾ ਖੇਡਦਾ ਹੁੰਦਾ ਇੰਨਾ ਜ਼ੋਰ ਵਿਚਾਰੇ ਉਹਦੇ ਨਾਲ ਜਿਹੜਾ ਬਾਹਰ ਬੈਠਾ ਲੱਗੀ ਜਾਂਦਾ।
ਪਤਾ ਨਹੀਂ ਫਿਰ।
ਬਾਹਰ ਬੈਠਾ ਲੱਗ ਜਾਂਦਾ
ਉਹ ਆਪ ਕਦੇ ਬੈਟ ਫੜਿਆ ਨਹੀਂ ਹੁੰਦਾ, ਆਪ ਰੇਡ ਪਾਈ ਨਹੀਂ ਹੁੰਦੀ, ਆਪ ਕਦੇ ਫੁੱਟਬਾਲ ਦੀ ਸ਼ਾਟ ਮਾਰੀ ਨਹੀਂ ਹੁੰਦੀ
ਜੀ।
ਸਹੀ ਗੱਲ ਹੈ ਜੀ।
ਬਾਹਰ। ਉਹ ਇਹ ਤਾਂ ਆਮ ਲੋਕਾਂ ਦੀ ਫਿਤਰਤ ਹੋ ਗਈ ਆ।
ਜੀ।
ਜਿਹਦੇ ਘਰੇ ਆਪਣੇ ਘੋੜਾ ਹੈ ਨਹੀਂ, ਬੈਠੇ ਹੈ ਨਹੀਂ, ਉਹ ਤੈਨੂੰ ਸਲਾਹ ਦਊ,
ਆਹੋ, ਸਵੇਰੇ
ਹੂੰ
ਸਹੀ ਗੱਲ ਹੈ।
ਸਲਾਹ ਦਿੱਤੀ ਸਾਨੂੰ ਭਾਜੀ,
ਸਲਾਹ ਦਊ ਪੂਰੀ
ਹੂੰ
ਸਵੇਰੇ ਸਲਾਹ ਦਿੱਤੀ।
ਵੀ ਇਹਨੂੰ ਐ ਕਰ, ਉਹਨੂੰ ਐ ਕਰ। ਵੀ ਉਹਨੂੰ ਕਹਿ ਵੀਰੇ ਪਹਿਲਾਂ ਮੱਝ ਕੱਟੀ ਰੱਖ ਲਾ, ਘੋੜਾ ਰੱਖ ਕੇ ਫੇਰ ਗੱਲ ਕਰੀ ਕਰਨਾ
ਬਾਕੀ
ਅਸੀਂ ਉਹ ਧਲਿਆਰਾ ਪਾਉਂਦੇ ਸੀ, ਬੰਦੇ ਆਏ ਦੋ ਮੁੰਡੇ, ਕਹਿੰਦੇ ਇਹਨੂੰ ਫੜ ਕੇ ਢਾਹ ਲਓ।
ਜੀ। ਹੂੰ ਢਾਲ ਹੈ।
ਮੈਂ ਕਿਹਾ ਰੁਪਈਆ ਦੇਵਾਂਗੇ ਲੱਖ,
ਲੰਮਾ ਪਾ ਲਾ ਘੋੜੇ ਨੂੰ, ਲੰਮਾ ਪਾ ਕੇ ਦਿਖਾ ਦੇ।
ਰੁਪਈਆ ਦਊਂਗਾ ਲੱਖ, ਢਾਹ ਲਓ,
ਹੂੰ ਹੂੰ ਤੁਹਾਨੂੰ ਪਤਾ ਲੱਗ ਜੂ।
ਸਾਨੂੰ ਪਤਾ ਲੱਗ ਜਾਊਗਾ ਢਾਹ ਹੁੰਦਾ ਘੋੜਾ।
ਕਿਦਾਂ ਕਿਦਾਂ ਢਾਹ ਹੁੰਦਾ ਘੋੜਾ।
ਮੈਂ ਕਿਹਾ ਗਾਂ ਆ। ਸੋ ਲੋਕੀ ਸਲਾਹਾਂ ਦੇਣੇ ਵਾਲੇ ਬਹੁਤ ਆ, ਅਸੀਂ ਨਹੀਂ ਕਹਿੰਦੇ ਕਿ ਸਾਡੇ ਤੋਂ ਸਿੱਖੋ,
ਬਿਲਕੁਲ।
ਹੂੰ
ਮਤਲਬ ਵਧੀਆ ਕਿਸੇ ਪ੍ਰੋਫੈਸ਼ਨਲ ਤੋਂ ਸਿੱਖੋ। ਭਾਈ ਦੀ ਗੱਲ ਸਹੀ ਆ ਕਿ ਪਹਿਲਾਂ ਰਾਈਡਿੰਗ ਸਿੱਖਣੀ ਚਾਹੀਦੀ ਆ,
ਨਹੀਂ ਦੇਖੋ,
ਹੂੰ
ਤੌਰ ਤਰੀਕੇ ਤੁਹਾਨੂੰ ਆਉਣੇ ਚਾਹੀਦੇ ਆ,
ਬਿਲਕੁਲ।
ਬੰਦਾ ਸਲਾਹ ਦੇਣ ਜੋਗਾ ਥੋੜਾ ਜਿਹਾ ਹੋ ਜਾਵੇ।
ਠੀਕ ਹੈ ਜੀ।
ਹੁਣ ਆਪਾਂ ਗੱਲਾਂ ਕਰੀਏ ਹਾਂ ਆਪਣੇ ਤੇ ਹੈਸੀਅਤ ਤੋਂ ਬੜੀਆਂ, ਉਹਦਾ ਕੀ ਫਾਇਦਾ?
ਹਾਂ, ਕਹਿੰਦੇ ਲੋਕਾਂ ਨੂੰ ਕਾਠੀ ਨਹੀਂ ਲਾਉਣੀ ਆਉਂਦੀ।
ਹੂੰ
ਸੀਟ ਕੱਸਣੀ ਕਿੱਦਾਂ ਕੱਸਣੀ ਆ, ਲੋਕੀ ਕੱਸ ਕੇ ਬਹਿ ਜਾਂਦੇ, ਉਹ ਵੀ ਗਲਤ ਆ। ਘੋੜੇ ਨੂੰ ਵਾਕ ਵਾਕ ਕਰਾਓ ਪਹਿਲਾਂ, ਦੇਖੋ ਉਹਦੇ ਹਵਾ ਤਾਂ ਨਹੀਂ ਭਰੀ ਹੋਈ ਪੇਟ 'ਚ। ਬਹੁਤ ਸਾਰੇ ਪ੍ਰੀਕਾਸ਼ਨਸ ਆ, ਬਹੁਤ ਸਾਰੀਆਂ ਸਾਵਧਾਨੀਆਂ ਆ before riding and after riding. ਉਹ ਚੀਜ਼ਾਂ ਸਾਵਧਾਨੀਆਂ ਜਿਹੜੀਆਂ।
ਬਿਲਕੁਲ।
ਬਾਕੀ ਜੀ ਜਿਹੜੀ ਲੌਂਗ ਰਾਈਡ ਹੈ ਨਾ ਜੀ, ਇੱਥੇ ਤਾਂ ਹਰੇਕ ਬੰਦਾ ਆਪਣੇ ਸਟਾਫ ਨੂੰ ਕਹਿ ਦਿੰਦਾ ਵੀ ਕਾਠੀ ਕੱਸ ਦੇ ਤੇ ਰਕਾਬ 'ਚ ਪੈਰ ਪਾਇਆ, ਤੁਰ ਗਿਆ।
ਸਾਵਧਾਨੀਆਂ ਤੇ ਦੁਰਘਟਨਾ ਘਟੇ। ਜੀ। ਜੀ। ਹਾਂ,
ਤੇ ਲੌਂਗ ਰਾਈਡ 'ਚ ਤਾਂ ਫਿਰ ਜੇ ਕਾਠੀ ਢਿੱਲੀ ਹੋ ਗਈ, ਤੁਸੀਂ ਉਹ ਕੱਸਣੀ ਹੈ।
ਬਿਲਕੁਲ।
ਤੇ ਜੇ ਹੋ ਸਕਦਾ ਘੋੜਾ ਥੱਕ ਗਿਆ, ਤੁਹਾਨੂੰ 5-10 ਕਿਲੋਮੀਟਰ ਘੋੜੇ ਨਾਲ ਤੁਰਨਾ ਵੀ ਪੈ ਜੇ। ਘੋੜੇ ਨੂੰ ਕਦੋਂ ਪਾਣੀ ਦੀ ਲੋੜ ਹੈ, ਉਹਦਾ ਵੀ ਖਿਆਲ ਕਰਨਾ। ਕਿਹੜਾ ਘੋੜਾ ਥੱਕਦਾ, ਹੋ ਸਕਦਾ ਬਾਕੀ ਘੋੜੇ ਮੂਹਰੇ ਲੰਘ ਜਾਣ, ਤੁਹਾਨੂੰ ਆਪਣਾ ਘੋੜਾ ਤੋਰ ਕੇ ਹੀ ਸਿਰੇ ਤੱਕ ਲਿਆਉਣਾ ਪਵੇ।
ਬਿਲਕੁਲ।
ਸੋ ਉੱਥੇ ਜਿਹੜਾ ਬੰਦੇ ਦਾ ਅੰਦਰ ਦਾ ਘੋੜਸਵਾਰ ਜਾਂ ਹਾਰਸਮੈਨ ਹੈ ਨਾ, ਉਦੋਂ ਹਾਰਸਮੈਨ ਹੀ ਕੰਮ ਕਰ ਸਕਦੇ ਆ। ਜਿਹੜਾ ਰਾਈਡਰ ਹੋਊਗਾ, ਸਾਡੇ ਵਰਗੇ ਦੇ ਤਾਂ ਹੋ ਸਕਦਾ ਰਾਹ ਜਾਂਦੇ ਰਕਾਬ ਟੁੱਟ ਜੇ। 40 ਕਿਲੋਮੀਟਰ ਤੁਸੀਂ ਘਰੋਂ ਬਾਹਰ ਗਏ ਹੋ, ਤੁਹਾਨੂੰ ਕੋਈ ਰਕਾਬ ਨਹੀਂ ਲੈ ਕੇ ਆਉਂਦਾ। ਫਿਰ ਉਹ ਇੱਕ ਰਕਾਬ ਵਾਲੀ ਤੇ ਵੀ ਬੰਦੇ ਬਹਿ ਕੇ ਆ ਜਾਂਦੇ ਆ।
ਬਿਲਕੁਲ।
ਕਈ ਵਾਰੀ ਲਗਾਮ ਵੀ ਟੁੱਟ ਜਾਂਦੀ ਹੈ, ਜਿਹੜੇ ਲੋਕੀ ਆਪਣੇ ਸਮਾਨ ਦਾ ਖਿਆਲ ਨਹੀਂ ਕਰਦੇ।
ਹੂੰ ਹੂੰ
ਠੀਕ ਹੈ ਜੀ। ਸੋ ਬਹੁਤ ਸਾਰੇ ਪ੍ਰੀਕਾਸ਼ਨ ਨੇ, ਜਦੋਂ ਤੁਸੀਂ ਕਿਸੇ ਕੰਮ ਨੂੰ ਕਰੋਗੇ ਉਹ ਉਦੋਂ ਹੀ ਤੁਹਾਨੂੰ ਜਵਾਬ ਮਿਲਣਗੇ।
ਹਾਂਜੀ। ਬਿਲਕੁਲ ਜੀ।
ਬਾਕੀ ਊਂ ਜਿਹੜੇ ਲੋਕਾਂ ਨੂੰ ਤੁਹਾਨੂੰ ਕਹਿਣਗੇ ਜੀ ਵੀ 40 ਕਿਲੋਮੀਟਰ ਕੀ ਚੀਜ਼ ਹੈ, ਮੈਂ ਤਾਂ 100 ਕਿਲੋਮੀਟਰ ਜਾਊਂਗਾ, ਤਾਂ ਉਹਨਾਂ ਨੂੰ ਇੱਕ ਵਾਰੀ 100 ਕਿਲੋਮੀਟਰ ਜਾ ਕੇ ਦੇਖ ਲੈਣਾ ਚਾਹੀਦਾ ਵੀ 100 ਕਿਲੋਮੀਟਰ ਜਾਣ ਲਈ ਕਿੰਨਾ ਟਾਈਮ ਲੱਗਦਾ ਤੇ ਘੋੜੇ ਦਾ ਕਿੰਨਾ ਕੁ ਜ਼ੋਰ ਲੱਗਦਾ।
100 ਕਿਲੋਮੀਟਰ। ਬਿਲਕੁਲ ਜੀ।
ਤੇ ਕਈ ਵਾਰੀ ਜੇ ਤੁਸੀਂ ਇਕੱਲੇ ਘੋੜੇ ਨਾਲ ਪੰਗਾ ਲੈ ਲਓ 100 ਕਿਲੋਮੀਟਰ ਦਾ, ਹੋ ਸਕਦਾ ਉਹ ਜਾਵੇ ਹੀ ਨਾ, ਰਾਹ 'ਚੋਂ ਮੁੜ ਆਵੇ, ਕਿਉਂਕਿ ਘੋੜੇ ਨੂੰ ਵੀ ਤਾਂ ਘੋੜਾ ਅੜੀ ਵੀ ਕਰ ਸਕਦਾ, ਹੋ ਸਕਦਾ ਤੁਹਾਡੇ ਨਾਲ ਉਹ ਜਾਵੇ ਵੀ।
ਤੁਰ ਜਾਣਾ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ। ਬਿਲਕੁਲ ਜੀ।
ਸੋ ਜਿਹੜੇ ਬੰਦੇ ਨੂੰ ਘੋੜੇ ਭਜਾਉਣ ਦਾ ਸ਼ੌਕ ਹੈ, ਉਹਦੇ ਲਈ ਵੀ ਲੌਂਗ ਰਾਈਡਸ ਨਹੀਂ ਬਣੀਆਂ, ਕਿਉਂਕਿ ਲੰਬੀ ਰਾਈਡ ਦੇ ਵਿੱਚ ਘੋੜੇ ਨੂੰ ਡੀਹਾਈਡਰੇਸ਼ਨ ਵੀ ਹੋਣੀ ਹੈ, ਉਹਦੇ ਕੋਈ ਦਰਦ ਵੀ ਹੋ ਸਕਦਾ ਹੈ, ਜਾਂ ਜਿਹੜੇ ਘੋੜੇ ਘੱਟ ਪ੍ਰੈਕਟਿਸ ਵਾਲੇ ਘਰਾਂ 'ਚ ਖੜ੍ਹੇ ਖਾਂਦੇ ਰਹਿੰਦੇ ਆ, ਜਦੋਂ ਉਹਨੂੰ ਖਾਣਾ ਵੀ ਨਹੀਂ ਮਿਲਦਾ ਤਾਂ ਵੀ ਉਹ ਬੋਰ ਹੁੰਦਾ ਉਸ ਗੱਲ ਤੋਂ।
ਹੂੰ ਹੂੰ ਸਹੀ ਗੱਲ ਹੈ, ਬਿਲਕੁਲ।
ਸਾਡੇ ਘੋੜੇ ਤਾਂ ਹੁਣ ਇੰਨੇ ਕੁ ਪੱਕੇ ਹੋ ਗਏ ਵੀ 40 ਕਿਲੋਮੀਟਰ ਦੀ ਰਾਈਡ 'ਚ ਤਾਂ ਅਸੀਂ ਇੱਕ ਵਾਰੀ ਕਾਠੀ ਵੀ ਢਿੱਲੀ ਨਹੀਂ ਕਰਦੇ, ਤੇ ਘੋੜੇ ਪਾਣੀ ਵੀ ਨਹੀਂ ਪੀਂਦੇ 40 ਕਿਲੋਮੀਟਰ ਦੀ ਰਾਈਡ 'ਚ।
ਸਹੀ ਹੈ ਜੀ।
40 ਅਸੀਂ ਆਫਰ ਕਰਦੇ ਹਾਂ ਰਾਹ 'ਚ, ਕਿਉਂਕਿ ਸਾਡੇ ਨਾਲ ਕੋਈ ਨਾ ਕੋਈ ਬਾਈਕ ਵਾਲਾ ਜਾਂ ਜਿਹੜੇ ਕੈਨਵਸ ਦੇ ਬੈਗ ਅਸੀਂ ਘੋੜਿਆਂ 'ਤੇ ਬੰਨ੍ਹ ਲੈਂਦੇ ਹਾਂ, ਨਹਿਰ 'ਚੋਂ ਪਾਣੀ ਕੱਢਿਆ ਜਾਂ ਕਿਸੇ ਨਲਕੇ 'ਚੋਂ ਪਿਲਾਤਾ, ਉਹ ਘੋੜੇ ਹੁਣ ਪੱਕ ਗਏ, ਉਹ ਪਾਣੀ ਵੀ ਨਹੀਂ ਪੀਂਦੇ।
ਹੂੰ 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 ਸਹੀ ਹੈ।
ਬਟ ਨਵੇਂ ਘੋੜੇ ਤੋਂ ਤੁਸੀਂ ਉਨੀ ਉਮੀਦ ਨਹੀਂ ਕਰ ਸਕਦੇ।
ਸਹੀ ਹੈ, ਬਿਲਕੁਲ।
ਹਾਂਜੀ।
ਤੇ ਹੁਣ ਤੱਕ ਭਾਜੀ ਆਪਣੀ ਕਿੰਨੀਆਂ ਲੌਂਗ ਰਾਈਡਸ ਹੋ ਗਈਆਂ ਜਿਹੜੀਆਂ?
ਲੌਂਗ ਰਾਈਡ ਤਾਂ ਜੀ 40 ਦੀ, 60 ਦੀ, 80 ਦੀ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ।
ਹੂੰ।
ਬਟ ਸਾਡਾ ਗਰੁੱਪ ਹੈ ਲੌਂਗ ਰਾਈਡਰਸ ਗਰੁੱਪ, ਜਿਹਦੇ 'ਚ ਅਸੀਂ 5 ਘੋੜਸਵਾਰ ਤੇ 5 ਘੋੜੇ ਲੈ ਕੇ ਅਸੀਂ ਪੁਸ਼ਕਰ ਗਏ ਸੀ।
ਬਿਲਕੁਲ ਜੀ। ਬਿਲਕੁਲ, ਮੈਂ ਮਿਲਿਆ ਸੀ ਆਪਣੇ ਮਨਪਾਲ ਵੀਰੇ ਉਹਨਾਂ ਨੂੰ।
ਹਾਂ, ਜਿਹਦੇ 'ਚ ਬਾਈ ਮਨਪਾਲ, ਰੋਬਿਨ ਰਸੀਦਾਂ, ਸਨੀ ਰਸੀਦਾਂ, ਉਹ ਦੋ ਭਰਾ ਨੇ ਸਾਡੇ ਨਾਲ, ਪਰ ਸਨੀ ਬਾਈ ਗਿਆ ਸੀ, ਰੋਬਿਨ ਉਦੋਂ ਕੰਮ 'ਚ ਬਿਜ਼ੀ ਸੀ, ਮਨੂ ਸੇਖੋਂ ਤੇ
ਹੂੰ। ਹਾਂਜੀ। ਹਾਂਜੀ। ਹਾਂਜੀ।
ਮੈਂ ਕਹਿੰਦਾ ਮਨਪਾਲ ਵੀਰੇ ਦੇ ਫਾਦਰ ਸਾਹਿਬ ਸੀ?
ਨਹੀਂ ਨਹੀਂ, ਉਹ ਵੈਸੇ ਸੀ, ਪੁਸ਼ਕਰ ਵਾਲੀ ਰਾਈਡ 'ਚ ਨਹੀਂ ਸੀਗੇ ਜੀ।
ਪੁਸ਼ਕਰ ਵਾਲੀ ਰਾਈਡ 'ਚ ਨਹੀਂ?
ਹਾਂ।
ਉਹ ਮੈਂ ਕਹਿੰਦਾ ਜਿਹੜੀ 80 ਕਿਲੋ ਦੀ
80 ਕਿਲੋਮੀਟਰ ਵਾਲੀ ਰਾਈਡ 'ਚ ਸੀਗੇ।
ਉਹ 'ਚ 80 ਕਿਲੋਮੀਟਰ
ਪੁਸ਼ਕਰ ਵਾਲੀ ਰਾਈਡ 'ਚ ਸੀਗੇ ਜੀ। ਮੈਂ ਸੀ, ਮਨੂ ਸੇਖੋਂ ਸੀ, ਸਨੀ ਸੀ, ਪ੍ਰਗਟ ਪੰਨੂ ਆਸਟ੍ਰੇਲੀਆ ਚਲਾ ਗਿਆ ਭਰਾ ਸਾਡਾ।
ਹਾਂਜੀ ਹਾਂਜੀ।
ਪੁਸ਼ਕਰ ਰਾਈਡ ਅਸੀਂ ਪੰਜ ਜਣਿਆਂ ਨੇ ਕਰੀ ਸੀ। ਉਸ ਤੋਂ ਪਹਿਲਾਂ 2012 'ਚ ਇੱਕ ਘੋੜਾ ਸੀ ਮਾਣਕ ਸਾਡੇ ਕੋਲੇ ਪਰਮ ਗਿੱਲ ਸਟੱਡ ਤੇ ਬਰਨਾਲੇ। ਉਹਨੂੰ ਲੈ ਕੇ ਮੈਂ ਕੱਲਾ ਵੀ ਪੁਸ਼ਕਰ ਚਲਾ ਗਿਆ ਸੀ 12 ਦਿਨਾਂ 'ਚ।
ਅੱਛਾ।
ਉਹ ਸਭ ਤੋਂ ਟਫ ਹੈ, ਗਰੁੱਪ 'ਚ ਘੋੜੇ ਫਿਰ ਇੱਕ ਦੂਜੇ ਦੇ ਮਗਰ ਚਲੇ ਜਾਂਦੇ ਆ।
ਸੈਕੰਡ ਥਿੰਗ ਕਿ ਆਪ ਨੂੰ ਵੀ ਥੋੜੀ ਜਿਹੀ ਕੰਪਨੀ ਰਹਿੰਦੀ ਆ ਜਾਂ ਕੁਛ ਕਿਸੇ ਤਰ੍ਹਾਂ ਦੀ ਹੈਲਪ ਰਹਿੰਦੀ।
ਹਾਂ, ਉਹ ਕੱਲੇ ਘੋੜੇ ਨੂੰ ਨਵੇਂ ਰਾਹਾਂ ਤੇ ਲਿਜਾਣਾ, ਉਹ ਮੇਰੀ ਕਿਸਮਤ ਚੰਗੀ ਸੀ ਵੀ ਘੋੜੇ ਨੇ ਮੈਨੂੰ ਧੋਖਾ ਨਹੀਂ ਦਿੱਤਾ, ਪਰ ਉਹ ਕੰਮ ਬਹੁਤ ਔਖਾ ਹੈ।
ਹੂੰ
ਜੇ ਘੋੜਾ ਤੁਹਾਡਾ ਵਿਚਰ ਹੀ ਜਾਵੇ ਵੀ ਮੈਂ ਤੁਰਨਾ ਨਹੀਂ, ਤਾਂ ਕਿਵੇਂ ਤੁਸੀਂ ਜਾਓਗੇ? ਪੁਸ਼ਕਰ ਤੱਕ ਉਹ ਘੋੜਾ ਮੈਨੂੰ ਲੈ ਗਿਆ। ਰੋਜ਼ ਦੇ 52 ਕਿਲੋਮੀਟਰ ਅਸੀਂ ਕਰਦੇ ਸੀ ਤਕਰੀਬਨ, ਐਵਰੇਜ ਆਈ ਹੈ ਸਾਡੀ 614 ਕਿਲੋਮੀਟਰ ਸੀ 12 ਦਿਨਾਂ 'ਚ। ਪੁਸ਼ਕਰ ਜਾ ਕੇ ਰਾਹ 'ਚ ਜਿਹੜੇ ਛੋਲੇ ਤੇ ਘਿਓ ਖਵਾਇਆ ਉਹਨੂੰ, ਅਸੀਂ ਉੱਥੇ 2 ਦਿਨ ਰੈਸਟ ਦੇ ਦਿੱਤੀ, ਤੰਬੂ 'ਚ ਬੰਨ੍ਹਤਾ, ਇੱਕੋ ਤੋਂ ਘੋੜੀ ਮੇਟ ਕਰਾਤੀ। ਉਦੋਂ ਬਾਅਦ ਉਸ ਘੋੜੇ ਨੇ ਮੈਨੂੰ ਪੁਸ਼ਕਰ ਮੇਲੇ 'ਚ ਚੜਨ ਨਹੀਂ ਦਿੱਤਾ। ਪਰ ਮੇਰੇ ਮਨ ਦਾ ਅਰਮਾਨ ਹੀ ਰਹਿ ਗਿਆ ਵੀ ਮੈਂ ਚੜ੍ਹ ਕੇ ਇੱਥੇ ਗੇੜਾ ਦੇਵਾਂ, ਵੀ ਮੈਂ ਇੰਨੀ ਦੂਰੋਂ ਸਵਾਰੀ ਕਰਕੇ ਆਇਆ, ਉਹ ਘੋੜੇ ਨੇ ਮੈਨੂੰ ਉੱਥੇ ਜਾ ਕੇ ਚੜਨ ਨਹੀਂ ਦਿੱਤਾ।
ਅੱਛਾ ਜੀ।
ਸੋ ਇਸ ਫਿਲਮ ਦਾ ਹੀਰੋ ਘੋੜਾ ਹੀ ਹੈ।
ਬਿਲਕੁਲ ਜੀ।
ਜਿੱਡੇ ਮਰਜ਼ੀ ਸਵਾਰ ਬਣੇ ਫਿਰੋ, ਤੇ ਜੇ ਅਗਲਾ ਆਪਦੀ ਆਈ ਤੇ ਆ ਗਿਆ, ਤੁਹਾਨੂੰ ਨਿਆਂ ਨਹੀਂ ਦਿੰਦਾ।
ਬਿਲਕੁਲ।
ਬਸ ਬਾਹਲਾ ਆਪਣੇ ਸਵਾਰ ਹੋਣ ਤੇ ਕਦੇ ਮਾਣ ਨਹੀਂ
ਮਤਲਬ ਮਾਣ ਨਹੀਂ ਕਰਨਾ, ਜਿੱਡਾ ਤਕੜਾ ਮਰਜ਼ੀ ਸਵਾਰ ਹੋਵੇ।
ਇਹ ਤੁਸੀਂ ਸ਼ੁਕਰ ਕਰੋ ਵੀ ਘੋੜੇ ਨੇ ਤੁਹਾਡੀ ਇੱਜ਼ਤ ਕਰੀ ਹੈ ਤੇ ਤੁਹਾਨੂੰ ਸਵਾਰੀ ਕਰਾਤੀ। ਬਾਹਲੀ ਐਕਟਿੰਗ ਦਾ ਕੋਈ ਫਾਇਦਾ ਨਹੀਂ। ਉਹ ਡਾਇਲੋਗ ਗਏ ਵੀ ਉਹ ਘੋੜਾ ਪੈਦਾ ਨਹੀਂ ਹੋਇਆ ਜਿਹੜਾ ਸਾਨੂੰ ਸਿੱਟ ਦੇ, ਇਹਦੇ ਬੜੇ ਬੜੇ ਥੱਲੇ ਵੱਜਦੇ ਆ।
ਉਹ ਫਿਲਮਾਂ 'ਚ ਚੰਗੇ ਲੱਗਦੇ ਨੇ।
ਮੈਂ ਮੇਲਿਆਂ 'ਚ ਕਈਆਂ 'ਚ ਡਿੱਗਿਆ। ਸੋ ਬਾਹਲੀਆਂ ਪਾਡੀਆਂ ਮਾਰਨ ਦਾ ਕੋਈ ਫਾਇਦਾ ਨਹੀਂ।
ਮਤਲਬ ਡਿੱਗਣਾ ਵੀ ਜ਼ਰੂਰੀ ਆ, ਬੰਦੇ ਦਾ ਹੰਕਾਰ ਟੁੱਟਦਾ।
ਇਹ ਡਿੱਗੂਗਾ ਹੀ ਜਿਹੜਾ ਬੰਦਾ ਚੜੂਗਾ ਘੋੜਾ ਯਾਰ।
ਬਿਲਕੁਲ, ਬੰਦੇ ਦਾ ਹੰਕਾਰ ਟੁੱਟਦਾ ਆ ਨਾਲੇ।
ਤੁਸੀਂ 70-80 ਕਿਲੋ ਦੇ ਘੋੜਾ 4-5 ਕੁਇੰਟਲ ਦਾ ਤੁਹਾਨੂੰ ਕਦ ਰਾਹ ਦਿੰਦਾ?
ਸਹੀ, ਬਿਲਕੁਲ ਜੀ।
ਜੇ ਉਹ ਆਪਣੀ ਆਈ ਤੇ ਆ ਜੇ, ਵੱਡੇ ਵੱਡਿਆਂ ਨੂੰ ਔਕਾਤ ਘੋੜਾ ਯਾਦ ਦਵਾ।
ਹਾਂ।
ਬਿਲਕੁਲ ਸਹੀ ਗੱਲ ਹੈ ਜੀ। ਤੇ ਭਾਜੀ thank you ਬਹੁਤ ਬਹੁਤ ਤੁਹਾਡਾ, ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ।
thank you ਬਾਈ ਜੀ, thank you. ਪਰਮਾਤਮਾ ਤਰੱਕੀ ਕਰੋ ਜੀ ਤੇ ਤੁਹਾਡਾ channel ਬਹੁਤ ਵਧੀਆ ਚੱਲੇ, ਸਾਡੀ ਦੁਆ ਹੈ।
Thank you, thank you ਭਾਜੀ, thank you. ਬਾਕੀ ਆਵਾਂਗੇ ਜ਼ਰੂਰ, ਠੀਕ ਹੈ ਜੀ, ਫਾਰਮ ਤੇ ਆ ਕੇ ਘੋੜਿਆਂ ਦੀ ਵੀਡੀਓ ਬਣਾਵਾਂਗੇ ਜੀ, ਠੀਕ ਹੈ ਜੀ।
ਜੀ ਆਇਆਂ ਨੂੰ ਜੀ, ਜੀ ਆਇਆਂ ਜੀ, ਆਇਆਂ ਨੂੰ, ਜ਼ਰੂਰ ਜ਼ਰੂਰ, ਜੀ ਆਇਆਂ ਨੂੰ ਬਾਈ।
ਨਾਲ ਬੱਲੇ ਭਾਜੀ ਜ਼ਰੂਰ ਲੈ ਕੇ ਆਵਾਂਗੇ।
ਸਾਰੇ ਭਰਾ ਆਓ, ਜੀ ਆਇਆਂ ਨੂੰ, thank you ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, thank you ਜੀ ਸਾਰੇ। ਸਤਿ ਸ਼੍ਰੀ ਅਕਾਲ।